ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਕੌਣੀ। ਕੌਣੀ ਪਿੰਡ ਦੋਸਤੋ ਜ਼ਿਲ੍ਹੇ ਮੁਕਤਸਰ ਦਾ ਪਿੰਡ ਆ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਗਿੱਦੜਬਾਹਾ ਮੰਡੀ ਪੈ ਜਾਂਦੀ ਆ। ਇਸ ਪਿੰਡ ਵਿੱਚ ਦੋਸਤੋ ਬਾਈ ਜੀ ਦਾ ਵਪਾਰ ਲਾਈਨ ਦਾ ਕੰਮ ਆ। ਬਹੁਤ ਹੀ ਜ਼ਿਆਦਾ ਚੰਗੇ ਦੋਸਤੋ ਪਸ਼ੂ ਲਿਆ ਕੇ ਸੇਲ ਪਰਚੇਜ ਦਾ ਕੰਮ ਕਰਦੇ ਆ। ਵੇਖ ਸਕਦੇ ਆ ਬਹੁਤ ਚੰਗੀਆਂ ਜਰਸੀ ਵਹਿੜਾਂ ਦੋਸਤੋ। ਜ਼ਿਆਦਾਤਰ ਦੋਸਤੋ ਬਾਈ ਦਾ ਕੰਮ ਜਰਸੀ ਗਾਵਾਂ ਤੇ ਹੀ ਆ। ਤੇ ਦੋ ਨਗ ਦੋਸਤੋ ਅੱਜ ਵਿਕਾਊ ਆ ਬਾਈ ਹਰਾਂ ਕੋਲੇ। ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜੇ ਵੀਰ ਦੋਸਤੋ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਨੂੰ ਵੇਖ ਰਹੇ ਆ, ਉਹਨਾਂ ਵੀਰਾਂ ਨੂੰ ਬੇਨਤੀ ਆ, ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ?
ਵਧੀਆ ਜੀ, ਹਾਂਜੀ।
ਨਾਮ ਬਾਰੇ ਦੱਸਿਓ ਜੀ ਆਪਣਾ, ਕੀ ਨਾਂ?
ਨਾਮ ਬਾਈ ਯਾਦਵਿੰਦਰ ਸਿੰਘ।
ਯਾਦਵਿੰਦਰ ਸਿੰਘ।
ਹਾਂਜੀ।
ਤੇ ਨੰਬਰ ਵੀ ਦੱਸਿਓ ਬਾਈ।
ਅਠਾਸੀ ਨੌ ਸੌ ਇਕਾਹਠ ਟ੍ਰਿਪਲ ਜ਼ੀਰੋ ਚੌਂਹਠ।
ਅੱਛਾ, ਠੀਕ ਆ।
ਹਾਂਜੀ।
ਤੇ ਫਿਰ ਅੱਜ ਦੋ ਨਗ ਵਿਕਾਊ ਬਾਈ?
ਹਾਂਜੀ ਬਾਈ, ਦੋ ਨਗ ਵਿਕਾਊ ਜੀ।
ਠੀਕ ਆ। ਜਰਸੀ ਤੇ ਜ਼ਿਆਦਾਤਰ ਕੰਮ ਕਰਤਾ?
ਹਾਂਜੀ ਬਾਈ, ਜਰਸੀਆਂ ਹੀ ਆਉਂਦੀਆਂ ਆਪਣੇ ਕੋਲ ਟੀਮ 'ਚ ਚੰਗੀ ਵਧੀਆ ਪੰਜਾਬ ਵਾਲੀਆਂ ਲੈਂਦੇ ਆ ਵਧੀਆ ਜੀ।
ਠੀਕ ਆ, ਠੀਕ ਆ।
ਹਾਂਜੀ।
ਤੇ ਹੁਣ ਇਹ ਜਿਹੜੀ ਸਾਹਮਣੇ ਖੜੀ ਹੈ ਬਾਈ, ਇਹਦੇ ਬਾਰੇ ਜਾਣਕਾਰੀ ਦਿਓ ਜੇ, ਕਿੰਨਵੇਂ ਸੂਏ ਆ, ਕੀ ਦੁੱਧ ਰਿਕਾਰਡ ਆ?
ਇਹ ਬਾਈ ਜੀ ਦੂਜੇ ਸੂਏ ਸੂਣਾ ਵੈੜ ਨੇ।
ਦੂਜੇ ਸੂਏ ਸੂਣਾ।
ਹਾਂਜੀ, ਹਜੇ ਹ- ਘੱਟੋ ਘੱਟ ਦਸ ਦਿਨ ਦੀ ਕੱਚੀ ਹੈ ਜੀ ਇਹ।
ਅੱਛਾ, ਦਸ ਦਿਨ ਦੀ ਹਜੇ ਕੱਚੀ ਆ।
ਹਾਂਜੀ, ਦਸ ਦਿਨ ਬਾਈ ਜੀ ਲੈ ਜੂਗੀ ਆਰਾਮ ਨਾਲ।
ਹੈਂ,
ਤੇ ਪਹਿਲੇ ਸੂਏ ਦਾ ਰਿਕਾਰਡ ਇਹਦਾ ਅਠਾਰਾਂ ਲੀਟਰ ਦੁੱਧ ਆ ਜੀ ਬਾਈ ਇਹਦਾ।
ਠੀਕ ਆ। ਅਠਾਰਾਂ ਲੀਟਰ ਪਹਿਲੇ ਸੂਏ ਕੱਢਿਆ ਇਹਨੇ।
ਹਾਂਜੀ ਹਾਂਜੀ।
ਤੇ ਐਤਕੀ ਕੀ ਉਮੀਦ ਕਰਦੇ ਆ?
ਐਤਕੀ ਵੀਹ ਲੀਟਰ ਤਾਂ ਦੇਊਗੀ ਜੀ ਆਰਾਮ ਦੇ ਨਾਲ ਹੀ।
ਵੀਹ ਲੀਟਰ ਕੱਢ ਦੂਗੀ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਬਾਈ ਦੇ ਉਮੀਦ ਆ ਵੀ ਵੀਹ ਲੀਟਰ ਦੋਸਤੋ ਦੁੱਧ ਕੱਢ ਦੂਗੀ। ਚੰਗੀ ਆ, ਕੁਆਲਿਟੀ ਵੇਖ ਸਕਦੇ ਆ, ਫੇਸ ਕੁਆਲਿਟੀ ਚੰਗੀ ਆ। ਤੇ ਥਣ ਹਵਾਨੇ ਦੀ ਦੋਸਤੋ ਬਹੁਤ ਸਾਫ਼ ਆ, ਵੇਖ ਸਕਦੇ ਆ। ਨੇੜੇ ਹੋ ਕੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦੋਸਤੋ ਵਿਖਾ ਦਿੰਨੇ ਆ। ਬਹੁਤ ਸੋਹਣਾ ਹਵਾਨਾ ਤਿਆਰ ਕਰਨਾ ਦੋਸਤੋ। ਹਜੇ ਇਹਦੇ ਦਿਨ ਦੋਸਤੋ ਇੱਕ ਹਫ਼ਤੇ ਤੋਂ ਵੱਧ ਤਕਰੀਬਨ ਲੈ ਜੂਗੀ, ਦਸ ਦਿਨ ਬਾਈ ਨੇ ਦੱਸਿਆ, ਹੋ ਸਕਦਾ ਵੀ ਦਸ ਦਿਨ ਲੈ ਵੀ ਸਕਦੀ ਆ। ਵੇਖ ਸਕਦੇ ਆ ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਦੋਸਤੋ ਕਰਾਤੀ। ਤੇ ਬਾਕੀ ਦੋਸਤੋ ਚੰਗੇ ਕੱਦ ਕਾਠ ਦੇ ਵਿੱਚ ਆ, ਨਾ ਹੀ ਕੋਈ ਬਾਹਲੀ ਛੋਟੀ ਆ ਤੇ ਨਾ ਹੀ ਬਾਹਲੀ ਵੱਡੀ ਆ ਦੋਸਤੋ, ਵੇਖ ਸਕਦੇ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਤੋਰਿਓ ਬਾਈ। ਲਓ ਵੀ ਸੱਜਣੋ, ਤੁਰੇ ਜਾਂਦੀ ਤੋਂ ਹਵਾਨੇ ਦੀ ਜੱਜਮੈਂਟ ਤੁਸੀਂ ਲਾ ਲੈਣੀ ਆ। ਬਹੁਤ ਸੋਹਣਾ ਹਵਾਨਾ ਤਿਆਰ ਕਰਨਾ ਦੋਸਤੋ। ਢਿੱਲ ਢੁੱਲ ਬਹੁਤ ਪਈ ਆ ਹਜੇ, ਸਾਰੀ ਵਾਲ ਢਿੱਲ ਕੱਢ ਕੇ ਦੋਸਤੋ ਫੇਰ ਸੂਣਾ ਇਹਨੇ। ਤੇ ਉਦੋਂ ਨੂੰ ਹਵਾਨਾ ਦੋਸਤੋ ਬਹੁਤ ਵੱਡਾ ਤਿਆਰ ਕਰ ਜਾਣਾ, ਵੇਖ ਸਕਦੇ ਆ।
ਕੀ ਮੁੱਲ ਕਰਾਂਗੇ ਬਾਈ ਇਹਦਾ?
ਇਹਦਾ ਬਾਈ ਜੀ ਮੁੱਲ ਸੱਤਰ ਹਜ਼ਾਰ ਰੁਪਏ ਕਰਦੇ ਹਾਂ।
ਸੱਤਰ ਹਜ਼ਾਰ, ਮੌਕੇ ਤੇ ਕੋਈ ਮਾਨਤਾਨ?
ਉਹ ਚ ਬਾਈ ਜੀ ਮਾਨਤਾਨ ਕਰਾਂਗੇ ਜ਼ਰੂਰ ਜੀ।
ਲਓ ਵੀ ਸੱਜਣੋ, ਮੌਕੇ ਤੇ ਮਾਨਤਾਨ ਹੋ ਜਾਊਗਾ। ਬਾਈ ਨੇ ਮੁੱਲ ਸੱਤਰ ਹਜ਼ਾਰ ਕੀਤਾ। ਬਾਕੀ ਦੋਸਤੋ ਤੁਸੀਂ ਆਪਦੀ ਸਮਝ ਨਾਲ ਲੈਣੀ ਆ, ਆ ਕੇ ਤਸੱਲੀ ਕਰਕੇ ਸੌਦਾ ਕਰ ਲਿਓ ਜੇ। ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲੂਗਾ। ਇਸ ਤੋਂ ਅੱਗੇ ਦੋਸਤੋ ਪਹਿਲਾ ਸੂਆ ਗੱਭਣ ਵਹਿੜ ਆ, ਬਹੁਤ ਸ਼ੌਕੀਨ ਵਹਿੜ ਆ ਦੋਸਤੋ। ਇਹਦੀ ਵੀ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਾਂਜੀ ਬਾਈ, ਇਹਦੇ ਬਾਰੇ ਦੱਸਿਓ ਜੀ।
ਇਹ ਵੀ ਬਾਈ ਜੀ ਹਜੇ ਦਸ ਦਿਨ ਦੀ ਕੱਚੀ ਹੈ।
ਦਸ ਦਿਨ ਦੀ ਕੱਚੀ ਆ।
ਹਾਂਜੀ, ਇਹ ਬਾਈ ਜੀ ਆਪ ਵਰਲਡ ਵਾਈਡ ਦੇ ਸੀਮਨ ਦੀ, ਲੂ ਸੀਮਨ ਦੀ ਆਪ ਹੈ, ਸੈਕਸਰ ਸੀਮਨ ਦੀ ਆਪ।
ਠੀਕ ਆ।
ਜਿਹੜਾ ਇਹ ਲੱਗਿਆ ਬਾਈ ਜੀ ਅੱਗੇ ਡੈਨਮਾਰਕ ਦਾ ਚਾਲੀ ਇੱਕ ਅਠੱਤੀ ਲੱਗਿਆ ਜੀ।
ਚਾਲੀ ਇੱਕ ਅਠੱਤੀ ਗਾਂਹ ਲੱਗਿਆ ਅੱਗੇ।
ਹਾਂਜੀ, ਜੀ ਤੋਂ ਗੱਭਣ ਆ ਇਹ।
ਠੀਕ ਆ।
ਹਾਂਜੀ।
ਤੇ ਮਦਰ ਰਿਕਾਰਡ ਬਾਰੇ ਬਈ ਕੋਈ ਜਾਣਕਾਰੀ?
ਮਦਰ ਰਿਕਾਰਡ ਬਾਈ ਜੀ ਇਹ ਵੱਛੀ ਆਪਾਂ ਫਾਰਮ ਚੋਂ ਲਈ ਆ।
ਫਾਰਮ ਚੋਂ ਲਈ ਆ। ਠੀਕ,
ਹਾਂਜੀ, ਤੇ ਮਦਰ ਰਿਕਾਰਡ ਬਹੁਤ ਚੰਗਾ ਇਹਦਾ, ਦੱਸਦੇ ਸਤਾਈ ਅਠਾਈ ਲੀਟਰ ਦਾ ਇਹਦੇ।
ਅੱਛਾ ਠੀਕ।
ਹਾਂਜੀ।
ਲਓ ਵੀ ਸੱਜਣੋ, ਸਤਾਈ ਅਠਾਈ ਲੀਟਰ ਮਦਰ ਰਿਕਾਰਡ ਬਾਈ ਦੱਸ ਰਿਹਾ ਵੀ ਫਾਰਮ ਤੋਂ ਆਪਾਂ ਵਹਿੜ ਲਈ ਹੈ ਦੋਸਤੋ, ਪਹਿਲਾ ਸੂਆ ਗੱਭਣ। ਤੇ ਥਣ ਹਵਾਨਾ ਵੀ ਦੋਸਤੋ ਵਿਖਾਵਾਂਗੇ, ਫੇਸ ਕੁਆਲਿਟੀ ਵੇਖ ਸਕਦੇ ਆ, ਵੇਖ ਸਕਦੇ ਆ ਮੱਥੇ ਦੇ ਉੱਤੇ ਦੋਸਤੋ ਵੇਖ ਸਕਦੇ ਆ ਬੋਦੀ ਤੇ ਕੁਆਲਿਟੀ ਵੇਖੋ ਦੋਸਤੋ, ਕੰਨ ਬਿਲਕੁਲ ਨਿੱਕਾ ਕੰਨ ਆ, ਵੇਖ ਸਕਦੇ ਆ। ਤੇ ਥਣਾਂ ਦਾ ਸਾਈਜ਼ ਆ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਵੇਖ ਸਕਦੇ ਆ ਦੋਸਤੋ। ਹਵਾਨਾ ਇਹਨੇ ਵੀ ਦੋਸਤੋ ਬਹੁਤ ਵੱਡਾ ਤਿਆਰ ਕਰ ਜਾਣਾ, ਹਜੇ ਦਸ ਦਿਨ ਇਹਦੇ ਬਾਕੀ ਆ ਦੋਸਤੋ, ਵੇਖ ਸਕਦੇ ਆ। ਤੋਰ ਕੇ ਦੋਸਤੋ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਮਗਰਲੇ ਪਾਸੇ ਹਵਾਨੇ ਦੀ ਜੱਜਮੈਂਟ ਲਾ ਲਓ ਦੋਸਤੋ। ਆਹ ਸਾਰੀਆਂ ਢਿੱਲਾਂ ਦੋਸਤੋ ਕੱਢ ਕੇ ਇਹਨੇ ਫੇਰ ਸੂਣਾ, ਵੇਖ ਸਕਦੇ ਆ। ਬਿਲਕੁਲ ਸੀਲ ਠੰਡੀ ਆ, ਮੈਂ ਆਪ ਹੱਥ ਲਾ ਰਿਹਾ ਦੋਸਤੋ। ਤੋਰ ਕੇ ਬਾਈ ਇਹਨੂੰ ਵਿਖਾ ਦਿਓ। ਇਹ ਵੀ ਦੋਸਤੋ ਟੌਪ ਦਾ ਨਗੀਨਾ ਹੀ ਆ, ਦਰਮਿਆਨੇ ਕੱਦ ਕਾਠ ਚ ਆ ਦੋਸਤੋ, ਨਾ ਬਾਹਲਾ ਵੱਡਾ ਤੇ ਨਾ ਬਾਹਲਾ ਛੋਟਾ, ਵੇਖ ਸਕਦੇ ਆ ਦੋਸਤੋ ਤੋਰ ਤਾਰ। ਜ਼ਿਆਦਾਤਰ ਬਾਈ ਦੇ ਘਰੇ ਵੀ ਦੋਸਤੋ ਜਰਸੀ ਰੱਖੀਆਂ ਹੋਈਆਂ ਵੇਖ ਸਕਦੇ ਆ, ਚੰਗੀਆਂ ਜਰਸੀ, ਨਿਗਾਹ ਮਾਰ ਲਓ। ਤੇ ਜਰਸੀ ਤੇ ਹੀ ਬਾਈ ਵਪਾਰ ਦਾ ਕੰਮ ਕਰਦਾ, ਸ਼ੌਂਕ ਹੀ ਹੁੰਦਾ ਦੋਸਤੋ, ਜਿਹੜੀ ਲਾਈਨ 'ਚ ਬੰਦਾ ਵੜ ਜੇ ਉਸੇ ਨੂੰ ਫਿਰ ਉਹੀ ਚੀਜ਼ ਚੰਗੀ ਲੱਗਦੀ ਆ। ਇਹਦਾ ਕੀ ਮੁੱਲ ਕਰਾਂਗੇ ਬਾਈ?
ਇਹਦਾ ਬਾਈ ਜੀ ਮੁੱਲ ਬਹੱਤਰ ਹਜ਼ਾਰ ਰੁਪਏ ਕਰਦੇ ਹਾਂ।
ਇਹਦਾ ਬਹੱਤਰ ਹਜ਼ਾਰ, ਇਹ 'ਚ ਵੀ ਮਾਨਤਾਨ ਹੋ ਜੂ।
ਹਾਂਜੀ ਬਾਈ, ਹੋ ਜੂ ਮਾਨਤਾਨ।
ਲਓ ਵੀ ਸੱਜਣੋ, ਮਾਨਤਾਨ ਤੁਹਾਡਾ ਇਹਦੇ ਵਿੱਚੋਂ ਵੀ ਹੋ ਜਾਣਾ। ਦੋਵੇਂ ਵਹਿੜਾਂ ਦੋਸਤੋ ਬਿਲਕੁਲ ਓਕੇ ਆ, ਫੇਸ ਬਿਊਟੀ ਦੀਆਂ ਵੇਖ ਸਕਦੇ ਆ।
ਖੜਨੀ ਖੁੜਨੀ ਵੇਖ ਸਕਦੇ ਆ ਦੋਸਤੋ, ਬਹੁਤ ਚੰਗੀ ਖੜਨੀ ਆ। ਤੇ ਉਮੀਦ ਆ ਦੋਸਤੋ ਚੰਗਾ ਦੁੱਧ ਪਾ ਦੇਣੀ ਆ। ਤੇ ਮੁੱਲ ਜਿਹੜਾ ਦੋਸਤੋ ਦੋਵਾਂ ਦਾ ਆਪਾਂ ਵੀਡੀਓ 'ਚ ਬਾਈ ਤੋਂ ਪੁੱਛਤਾ। ਜਿਨ੍ਹਾਂ ਵੀਰਾਂ ਦੇ ਇਹਨਾਂ ਦੋਵਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ, ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਦੋਸਤੋ ਸੌਦਾ ਕਰ ਸਕਦੇ ਆ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ।